ਸਾਹਿਬ ਵਾਲੇ ਬੁਲਾਓ ਪਹਿਲਾਂ ਸਾਹਿਬ ਜਾਰੀ ਕੌਣ ਆ? ਤੂੰ ਆ? ਕੀ ਨਾਂ ਤੇਰਾ ਹੈ ਕੀ ਆ ਤੂੰ ਸਾਹਿਬ ਜਾਰੀ ਹੈ ਸੇਵਾਦਾਰ ਤੇ ਤੇਰਾ ਇੰਸਪੈਕਟਰ ਕਿੱਥੇ ਆ? 1000 ਰੁਪਇਆ ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ ਆ 1500 ਦੀ ਕਿੱਥੇ ਇੱਕ ਮਿੰਟ ਇੱਕ ਮਿੰਟ ਮੈਂ ਪਹਿਲਾਂ ਦੀ ਵੀ ਦੇਖਣੀ ਆ।
ਤਿੰਨ ਜਾਣੇ ਆਈ ਉਹ।
ਕਿਹੜੇ ਕਿਹੜੇ ਨੇ ਨਾਂ ਬੋਲੋ।
ਇੱਕ ਇੱਕ ਟਿੰਨੀ ਲੈਟ ਵਾਲਾ ਜੀ।
ਇੱਕ ਮਿੰਟ। ਹੈ?
ਇੱਕ ਲੈਟ ਵਾਲਾ ਟਿੰਨੀ।
ਹਾਂ।
ਇੱਕ ਪੰਡਤ।
ਹਾਂ।
ਇੱਕ ਸੂਬੇਦਾਰ।
ਇਹ ਇਹ ਤਹਿ ਬਜ਼ਾਰ ਵਾਲੇ ਨਾਲ ਵਾਲੇ ਹੋਏ ਨੇ।
ਆਹ ਦੇਖੋ ਜੀ
ਖੁੱਲ ਕੇ ਬੋਲੋ ਡਰਨਾ ਨਹੀਂ ਹੈ
ਹਾਂ ਹਾਂ ਨਾਲ ਹੀ ਰਲੇ ਹੋਏ ਜੀ ਨਾਲ ਹੀ ਰਲੇ ਹੋਏ ਆ
15 ਮਹੀਨੇ ਹੋ ਗਏ।
ਸਰ ਆਪ ਇੱਥੇ ਰੌਲਾ ਪਿਆ ਜੀ ਦੁਬਾਰਾ। ਕਿੱਥੇ ਤਹਿ ਬਜ਼ਾਰੀ ਵਾਲੇ ਕਿਹੜੇ ਨੇ? ਆਹ ਖੜੇ ਤਹਿ ਬਜ਼ਾਰੀ ਵਾਲੇ ਬੁਲਾਓ ਪਹਿਲਾਂ। ਤਹਿ ਬਜ਼ਾਰੀ ਚ ਕੌਣ ਆ? ਤੂੰ ਆ? ਕੀ ਨਾਂ ਤੇਰਾ ਹੈ ਕੀ ਆ ਤੂੰ ਤਹਿ ਬਜ਼ਾਰੀ ਹੈ ਸੇਵਾਦਾਰ ਤੇ ਤੇਰਾ ਇੰਸਪੈਕਟਰ ਕਿੱਥੇ ਆ ਹੈ ਤੇ ਤੂੰ ਪੱਕਾ ਕਿ ਕੱਚੇ ਆ ਆਇਡੈਂਟੀ ਕਾਰਡ ਹੈ ਤੇਰਾ? ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ? ਹਾਂ, ਤੇ ਕੀ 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 ਕੀ- ਕੀ ਤੁਹਾਡਾ ਨਾਮ ਕੀ ਆ ਪਰਚੀਆਂ ਕੱਟਣ ਦਾ? ਨਹੀਂ ਨਹੀਂ, ਤੇ ਤੂੰ ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਆ? ਹੈ? ਕਿਹਦੀ ਕਿਹਦੀ ਪਰਚੀ ਕੱਟੀ ਹੈ? ਕਿੰਨੀ ਕੱਟੀ ਹੈ? ਕਿੰਨੀ ਕੱਟੀ ਹੈ? ਕੀ ਪਰਚੀ ਦਾ ਕੀ ਰੇਟ ਆ ਪਰ ਪ- ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਆ ਮੈਨੂੰ
ਹਜ਼ਾਰ ਰੁਪਏ ਕਹਿ ਰਹੇ ਜੀ ਸਰ।
ਕੀ ਪਰਚੀ ਜਿਹੜੀ ਨਹੀਂ ਨਹੀਂ, ਇੱਕ ਮੰਡੀ ਦਾ ਲੈਨੇ ਆ ਆ ਤੇਰੀ ਦੀ ਜੀ ਅੱਠ ਨਹੀਂ ਜਿਹੜਾ
ਹਜ਼ਾਰ ਰੁਪਏ ਲੈਂਦੇ ਜੀ
ਇਹ ਤਾਂ ਸਰ ਵੈਸੇ ਦੇ ਅਕੋਰਡਿੰਗ ਤਾਂ ਜਿਹੜਾ ਵਾ ਪਰ ਟੇਬਲ 1000 ਰੁਪਏ ਹੈ।
1000 ਰੁਪਇਆ ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ ਆ 1500 ਦੀ ਕਿੱਥੇ?
ਸਰ ਪਰ ਟੇਬਲ ਇਹ ਨਾ ਸਰ ਇਹ ਤਾਂ ਪਹਿਲੇ ਦੀ ਹੈ।
ਇੱਕ ਮਿੰਟ ਠਹਿਰ ਜਾਓ ਇੱਕ ਮਿੰਟ, ਮੈਂ ਪਹਿਲਾਂ ਦੀ ਵੀ ਦੇਖਣੀ ਆ। ਕਿਹੜੀ ਡੇਟ ਇੱਥੇ ਡੇਟ ਕਿੱਥੇ ਪਾਈ ਆ? 13 12। ਆ 1500 ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ, 1500 ਰੁਪਏ ਰੇਟ ਆ। ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉਹ ਚਾਰ ਉਹ ਕਿਹੜੇ ਨੇ
ਉਹਨਾਂ ਦੇ ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ ਗਏ ਜੀ ਬੁਲਾਓ
ਦੱਸੋ ਜੀ ਸਾਰੀ ਐਸਐਚਓ ਐਸ
ਡਿਟੇਲ ਤੁਹਾਡੇ ਨਾਲ ਸੀਗੇ ਭਾਜੀ ਝੂਠ ਨਹੀਂ ਬੋਲਣਾ
ਇਹਨਾਂ ਕੋਲ ਨੰਬਰ ਆ ਇਹਨਾਂ ਕੋਲ ਨੰਬਰ ਹੈਗੇ ਇਹਨਾਂ ਕੋਲ ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਅੱਛਾ
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ, ਤਿੰਨ ਜਾਣੇ ਆਈ ਉਹ।
ਕਿਹੜੇ ਕਿਹੜੇ ਨੇ ਨਾਂ ਬੋਲੋ।
ਇੱਕ ਇੱਕ ਟਿੰਨੀ ਲੈਟ ਵਾਲਾ ਜੀ।
ਇੱਕ ਮਿੰਟ। ਹੈ?
ਇੱਕ ਲੈਟ ਵਾਲਾ ਟਿੰਨੀ।
ਹਾਂ।
ਇੱਕ ਪੰਡਤ।
ਹਾਂ।
ਇੱਕ ਸੂਬੇਦਾਰ।
ਇੱਕ ਇੱਕ ਟਿੰਨੀ।
ਹਾਂਜੀ, ਇੱਕ ਲੈਟ ਵਾਲਾ।
ਇੱਕ ਲੈਟ ਵਾਲਾ। ਉਹਦਾ ਕੀ ਨਾਂ?
ਹਾਂਜੀ, ਇੱਕ ਟੀਨੀ ਜੀ ਟਿੰਨੀ ਟਿੰਨੀ ਲੈਟ ਵਾਲਾ ਕਹਿੰਦੇ ਆ ਜੀ।
ਟਿੰਨੀ ਲਾਈਟ ਵਾਲੇ ਕਹਿੰਦੇ ਟਿੰਨੀ ਹੈ ਜੀ ਉਹਦਾ ਨਾਮ
ਐਸਐਚਓ ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ ਇੱਕ
ਸੂਬਾ।
ਇੱਕ ਪੰਡਤ ਆ ਜੀ
ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇਹ ਇਹ ਤਹਿ ਬਜ਼ਾਰ ਵਾਲੇ ਨਾਲ ਰਲੇ ਹੋਏ ਨੇ।
ਆਹ ਦੇਖੋ ਜੀ
ਖੁੱਲ ਕੇ ਬੋਲੋ, ਡਰਨਾ ਨਹੀਂ ਹੈ
ਹਾਂ ਹਾਂ ਨਾਲ ਹੀ ਰਲੇ ਹੋਏ ਜੀ।
15
ਨਾਲ ਹੀ ਰਲੇ ਹੋਏ ਆ
ਮਤਲਬ ਕ-
ਮਹੀਨੇ ਹੋ ਗਏ।
15 ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆ ਆ ਚਾਰ ਪਰਚੀਆਂ ਆਈਆਂ ਸਾਨੂੰ
ਲੈ- ਲਿਆਓ ਲਿਆਓ
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ 15 ਮਹੀਨੇ ਜੀ।
ਹੈ
15 ਮਹੀਨੇ 15 ਮਹੀਨੇ ਹੋ ਗਏ
15 ਮਹੀਨਿਆਂ ਦੇ ਵਿੱਚ।
ਆਪਾਂ ਮਹੀਨੇ ਦੀ ਇੱਕ ਪਰਚੀ ਕੱਢਦੇ ਹਾਂ ਕਾਕਾ ਨਹੀਂ ਨਹੀਂ, ਇੱਕ ਮਿੰਟ।
ਹਾਂਜੀ ਹਾਂਜੀ।
ਹਾਂ ਬੋ- ਨਹੀਂ ਨਹੀਂ, ਮੈਨੂੰ ਆ ਛੱਡ, ਆਪਾਂ ਮੈਨੂੰ ਇਹ ਦੱਸ ਨੋਮ ਕੀ ਆ ਪਰਚੀ ਕੱਟਣ ਦਾ?
ਇਹ ਦੱਸ ਮੈਨੂੰ ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ ਤਿੰਨ ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ ਨਹੀਂ ਤਾਂ ਫਿਰ ਮੈਂ ਦੱਸਦਾ।
ਮੰਥਲੀ
ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਹੁੰਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ ਇਹਨਾਂ ਕੋਲ ਤਿੰਨ ਆ ਕਿਸੇ ਕੋਲ ਕੋਈ ਵੀ ਨਹੀਂ ਜੀ।
15 ਮਹੀਨੇ ਹੋ ਗਏ ਦਿੱਤਿਆਂ ਨੂੰ ਪੈਸੇ 15 ਮਹੀਨੇ ਹੋ ਗਏ ਪੈਸੇ ਦਿੱਤਿਆਂ ਨੂੰ 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
ਹੈ ਅੱਛਾ
15000 ਦਿੱਤਾ 1000 ਰੁਪਏ ਪਰ ਮੰਥ
15000 ਦਿੱਤਾ ਪਰਚੀਆਂ ਤੁਹਾਡੇ ਕੋਲੇ ਆ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ 12000 ਇਹਨਾਂ ਦੀ ਜੇਬ ਤੇ ਸ਼੍ਰੀਮਾਨ ਜੀ ਦੇ
ਹਾਂਜੀ ਹਾਂਜੀ ਹਾਂਜੀ।
ਉਹ ਇਹਨਾਂ ਦੇ ਨਾਲ ਹੁੰਦੇ
ਇਹ ਨਾਲ ਹੁੰਦਾ
ਉਹਨਾਂ ਦੇ ਨਾਲ ਆ ਖਾਂਦੇ ਆ ਜੀ ਵਿੱਚੋਂ
ਇਹ ਅੱਜ ਆਏ ਆ ਜੀ।
ਨਹੀਂ ਇਹ ਨਾਲ ਹੁੰਦਾ।
ਉਹਨੇ ਉਹ ਇਹ ਅੱਜ ਆਏ ਆ।
ਇਹ ਅੱਜ ਆਇਆ। ਇਹ ਅੱਜ ਆਇਆ ਜੀ
ਇੱਕ ਮਿੰਟ ਨਾਲ- ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ।
ਇਹ ਅੱਜ ਬੁਲਾਏ ਆ ਉਹਨਾਂ ਨੇ।
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਹਾਂਜੀ।
ਇਹਨਾਂ ਨੂੰ ਦਿੰਦੇ ਆ ਜੀ।
ਅੱਛਾ।
ਵਿੱਚੋਂ ਖਾਂਦੇ ਆ ਉਹ।
ਇਹ ਤਾਂ ਇੱਧਰ ਵੀ ਖੜੇ ਸੀ ਨਾ ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮੈਂ ਕਿਹਾ ਤੁਹਾਡੇ ਨਾਲ ਆਇਆ ਤੁਸੀਂ ਬੁਲਾਓ ਵੀਰ ਜੀ
ਕਿਉਂ ਫੜ ਲਈਏ ਜੀ ਅਸੀਂ ਨੰਬਰ ਤੁਹਾਡੇ ਕੋਲੇ ਆ।
ਕਾਕਾ ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ?
ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ ਦੱਸੋ ਅਸੀਂ ਕਾਹਦੇ ਲਈ ਫੜੀਏ ਉਹਨਾਂ ਨੂੰ?
ਹੈ? ਤੂੰ ਉਦਾਂ ਦਾ ਘੜਮ ਚੌਧਰੀ ਬਣ ਕੇ ਆ ਗਿਆ ਇੱਥੇ
ਉਹ ਕਹਿੰਦੇ ਅਸੀਂ ਪ੍ਰਧਾਨ ਆ ਸਾਨੂੰ ਭੇਜਿਆ
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ ਹਾਂਜੀ।
ਪਹਿਲੀ ਗੱਲ ਹੈ ਮੇਰੀ ਗੱਲ ਸੁਣੋ ਪ੍ਰਧਾਨਗੀ ਤਾਂ ਮੈਂ ਦਊਂ ਕੱਢ। ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜਲ।
ਹਾਂਜੀ ਇਹ ਹੱਥ ਮਾਰ ਕੇ ਨਾਲ ਛਾਤੀ ਤੇ
ਤੂੰ ਮੇਰੀ ਗੱਲ ਸੁਣ ਲਓ ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ।
ਹਾਂਜੀ ਹਾਂਜੀ ਸਾਰੇ ਰੇਹੜੀਆਂ ਵਾਲੇ ਜੀ
ਹਾਂਜੀ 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 ਇਹਨੂੰ ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ
ਜੇ ਕਿਸੇ ਨੂੰ ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ?
ਇੱਥੇ ਕੋਈ ਪ੍ਰਧਾਨ ਨਹੀਂ ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਕੋਈ ਪ੍ਰਧਾਨ ਨਹੀਂ ਜੀ
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
130 35 ਰੇੜੀ ਹੈ 150 ਤੱਕ ਰੇੜੀ ਹੈ ਜੀ।
130 130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ।
ਹਾਂਜੀ। ਮਹੀਨੇ ਬਾਅਦ।
ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ ਤੁਹਾਡੀ ਕੱਟ ਕੇ ਜਾਇਆ ਕਰੂਗਾ ਜੋ ਸਰਕਾਰੀ ਰੇਟ ਆ।
ਹਾਂਜੀ। ਠੀਕ ਆ ਜੀ ਠੀਕ ਹੈ ਜੀ ਠੀਕ ਆ ਜੀ ਠੀਕ ਆ ਇੱਕੋ ਪਰਚੀ।
ਠੀਕ ਹੈ ਇੱਕੋ ਪਰਚੀ। ਜੋ ਸਰਕਾਰੀ ਰੇਟ ਆ ਸਰਕਾਰ ਦਾ ਫੰਡ ਦੇਣਾ।
ਹਾਂਜੀ ਸਰ।
ਠੀਕ ਹੈ ਉਹ ਦਵਾਂਗੇ ਜੀ
ਠੀਕ ਆ ਜੀ ਉਹ ਹੱਕ ਦਵਾਂਗੇ ਹਾਂਜੀ
ਮਾਫੀਆ ਨੂੰ ਨਹੀਂ ਦੇਣਾ ਮਾਫੀਆ ਨੂੰ ਨਹੀਂ ਦੇਣਾ।
ਉਹ ਤਾਂ ਭੱਜ ਗਏ ਜੀ।
ਉਹ ਤਾਂ ਮੈਂ ਫੜ ਕੇ ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ।
ਜਦੋਂ ਇਹਨਾਂ ਦੇ ਨਾਲ ਸੀ ਨਿਕਲ ਗਏ
ਉਹ ਕਿਉਂ ਫਿਕਰ ਕਰਦਾ?
ਠੀਕ ਹੈ ਜੀ, ਠੀਕ ਹੈ ਸਰ।
ਉਹ ਉਹ ਤਾਂ ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ ਉੱਪਰ ਲਈ ਕਹਿ ਰਿਹਾ ਮੈਂ।
ਠੀਕ ਹੈ ਜੀ, ਠੀਕ
ਮਾਸਟਰ ਸਾਡੀ ਬੇਨਤੀ ਹੈ ਐਮਐਲਏ ਸਾਹਿਬ ਜੀ ਸਾਡੇ ਚਾਰ ਮੈਂਬਰ ਬਣਾ ਦਿਓ ਪੰਜ ਮੈਂਬਰ ਕਮੇਟੀ ਦੇ। ਪੰਜ ਮੈਂਬਰ ਬਣਾ ਦਿਓ ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ ਚ
ਉਹ ਨਹੀਂ ਉਹਨਾਂ ਦਾ ਮੁਲਾਜ਼ਮ ਆਊਗਾ ਓਏ ਨਹੀਂ ਨਹੀਂ
ਮੁਲਾਜ਼ਮ ਆਊਗਾ ਕਹਿੰਦੇ ਮੁਲਾਜ਼ਮ ਆਊਗਾ ਓਏ ਚੁੱਪ ਸ਼ੇਰੂ ਯਾਰ
ਪੰਜ ਮੈਂਬਰ ਪੰਜ ਮੈਂਬਰੀ ਕਮੇਟੀ
ਇਹ ਉਹ ਕਾਕਾ ਇੱਕ ਗੱਲ ਸੁਣ ਲਓ।
ਨਹੀਂ ਮੁਲਾਜ਼ਮ ਆਏਗਾ ਯਾਰ ਉਹਨਾਂ ਦਾ ਮੁਲਾਜ਼ਮ ਆਊ ਚੁੱਪ ਕਰੋ ਇੱਕ ਮਿੰਟ।
ਓਏ ਉਹ ਕਿੱਥੇ ਖੜ ਜਾ ਕਾਕਾ ਜਾਈ ਨਾ ਕਿਤੇ ਗੱਲ ਬੁਲਾ ਤੇ ਇੰਸਪੈਕਟਰ ਨੂੰ ਬੁਲਾ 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 ਕਿਹੜਾ ਕੀ ਨਾਂ ਉਹਦਾ ਬੁਲਾ ਨੂੰ ਅਜੇ ਕੁਮਾਰ ਨੂੰ।
ਮੈਂ ਇੱਥੇ ਹੀ ਹਾਂ ਜੀ, ਮੈਂ ਇੱਥੇ ਹੀ। ਕੁਆਰੇ ਪਏ ਅਜੇ
ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ।
ਸਰ
ਇਹ ਆਮ ਆਦਮੀ ਪਾਰਟੀ ਸਰਕਾਰ ਆ।
ਹਾਂਜੀ।
ਇੱਥੇ ਨ- ਮਾਫੀਆ ਅਸੀਂ ਚੱਲਣ ਨਹੀਂ ਦੇਣਾ।
ਹਾਂਜੀ ਸਰ।
ਕਰਪਸ਼ਨ ਹੋਣ ਨਹੀਂ ਦੇਣੀ ਪੰਜਾਬੀ ਦੇ ਵਿੱਚ।
ਠੀਕ ਆ ਸਰ ਥੈਂਕ ਯੂ ਸਰ
ਕੋਈ ਅਫਸਰ ਆ ਕੋਈ ਮਾਫੀਆ ਦਾ ਗੈਂਗਸਟਰ ਆ ਕੋਈ ਗੁੰਡਾ ਅਨਸਰ ਆ ਚੱਕ ਕੇ ਸੁੱਟਾਂਗੇ ਅੰਦਰ।
ਠੀਕ ਆ ਜੀ ਸਰ ਠੀਕ ਹੈ ਸਰ। ਠੀਕ ਹੈ ਸਰ।
ਕੋਈ ਡਰਨਾ ਨਹੀਂ। ਵਾਲੀ ਗੱਲ ਆ ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾ ਕੇ ਡਾਂਗ ਲੈ ਕੇ ਮੈਂ ਬੈਠਿਆ ਕਰੂੰ।
ਠੀਕ ਹੈ
ਬਾਅਦ ਚ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ
ਜੈਕਾਰਾ
ਸੁਣੋ ਮੇਰੀ ਗੱਲ ਸੁਣੋ ਇੱਕ ਮਿੰਟ ਜੈਕਾਰ ਹੈ ਪ੍ਰਮਾਤਮਾ ਦਾ ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ।
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ।
ਹਾਂਜੀ ਨਹੀਂ ਦਵਾਂਗੇ ਜੀ ਕਸਮ ਆਪਣੇ ਆ ਦੇਖੋ
ਪੈਸੇ ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਟੀ ਦੀ ਸਹੁੰ ਖਾਓ
ਬਿਲਕੁਲ ਜੀ ਬਿਲਕੁਲ ਸਾਡੇ ਬੱਚਿਆਂ
ਆਪਣੇ ਬੱਚਿਆਂ ਦੀ ਸਹੁੰ ਲੱਗੇ ਆਪਣੇ ਬੱਚਿਆਂ ਦੀ ਸਹੁੰ ਲੱਗੇ
ਹੱਥ ਖੜੇ ਕਰਕੇ ਕਹੋ
ਅਸੀਂ ਨਹੀਂ ਦਵਾਂਗੇ।
ਆ ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ ਆਪ- ਮੇਰੀ ਗੱਲ ਸੁਣੋ।
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚ ਗਵਾ ਦਾਂਗੇ ਜੀ
ਹਾਂਜੀ ਹਾਂ।
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ।
ਠੀਕ ਹੈ ਜੀ
ਠੀਕ ਆ ਜੀ ਠੀਕ
ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਆ ਸਰ ਠੀਕ
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ।
ਠੀਕ ਹੈ ਠੀਕ ਹੈ ਜੀ
ਠੀਕ ਆ ਸਰ ਜੀ ਠੀਕ ਆ ਜੀ।
ਸੁਣ ਲਓ ਬਿਜਲੀ ਦਾ। ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ।
ਠੀਕ ਆ ਸਰ।
ਠੀਕ ਹੈ, ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ
ਹਾਂਜੀ
ਭਰ ਦਾਂਗੇ ਭਰ ਦਾਂਗੇ ਭਰ ਦਾਂਗੇ ਸਰ
ਸਹੀ ਗੱਲ ਆ ਸਹੀ ਗੱਲ ਆ ਨਾ?
ਭਰ ਦਾਂਗੇ ਸਾਰੇ ਭਰ ਦਾਂਗੇ ਠੀਕ ਹਾਂਜੀ ਹਾਂਜੀ
ਉਹ ਆਵੇ 10 ਰੁਪਏ ਆਵੇ 50 ਰੁਪਏ।
ਹਾਂਜੀ ਹਾਂਜੀ।
ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ ਹਾਂਜੀ ਸਾਰੇ
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ ਆ ਜਿਹੜੇ ਆਪ ਤਖਤ ਪਹੁੰਚੇ ਆਪਦੇ ਲਓ ਸਾਰੇ ਜਾਣੇ।
ਹਾਂਜੀ ਸਰ
ਚਲੋ ਠੀਕ ਹੈ ਜੀ
ਸਾਡੇ ਮੰਡੀ ਵਾਲੋਂ ਕੋ ਮ-
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ।
ਹੈ ਆਪੋ ਆਪਣੇ ਖਰੀਦੋ।
ਠੀਕ ਠੀਕ ਆ ਸਰ।
ਠੀਕ ਆ, ਇਹ ਉਹ ਸਾੜ ਦੇ ਵਿੱਚ ਮਾਫੀਆ ਚੱਲਦਾ।
ਠੀਕ ਆ ਸਰ।
ਕਿਸੇ ਨੇ ਤਖਤ ਪੋਸ਼ ਕਿਰਾਏ ਤੇ ਨਹੀਂ ਲੈਣਾ।
ਅਸੀਂ
ਠੀਕ ਆ ਜੀ
ਨਹੀਂ ਲੈ ਸਕਦੇ, ਅਸੀਂ ਲੈ ਦਿੰਦੇ ਆ।
ਤੁਹਾਡੇ ਕੋਲ ਸਰ ਅਸੀਂ ਤੁਹਾਡੇ ਕੋਲ ਆਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਠੀਕ ਆ ਸਰ
ਆਣ ਨਹੀਂ ਦਿੰਦੇ
ਕੌਣ ਨਹੀਂ ਆਉਣ ਦਿੰਦੇ?
ਉਹ ਪ੍ਰਧਾਨ ਕਹਿੰਦੇ ਜੀ
ਉਹੀ
ਕਿਹੜੇ ਪ੍ਰਧਾਨ ਹੈ ਇੱਥੇ?
ਆਪਣੇ ਆਪ ਨੂੰ ਉਹੀ ਤਿੰਨੇ ਜਾਣੇ ਜੀ
ਉਹੀ ਤਿੰਨ ਜਾਣੇ ਉਹੀ ਉਹੀ ਤਿੰਨੇ ਜਾਣੇ
ਇਸੇ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡਾ ਧੱਕਾ ਹੋ ਰਿਹਾ।
ਉਹਨਾਂ- ਉਹਨਾਂ ਨੇ ਕਹਿੰਦੇ ਕਿ ਅਸੀਂ ਮੰਡੀ
ਹਾਂਜੀ ਹਾਂਜੀ ਸਰ
ਮੈਂ ਕਿਸੇ ਦੇ ਬੁਲਾਏ ਤੇ ਨਹੀਂ ਆਇਆ
ਲੱਗ ਰਹੀ ਨਾ
ਅੱਗੇ ਜਨਾਬ ਤੁਹਾਡੇ
ਮੈਨੂੰ
ਸਰ ਤੁਹਾਡਾ ਨਾਮ ਬਦਨਾਮ
ਕਰਕੇ ਅਸੀਂ
ਸੁਨੇਹੇ ਆਏ ਆ ਇੱਥੋਂ
ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਕਰਦੇ ਆ ਉਹ
ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲਦੇ ਆ
ਆ ਬਾਪ ਉਹਨਾਂ ਦਾ ਖੜਾ ਨਾ ਮੂਰੇ ਜਿਹੜਾ
ਉਹਨਾਂ ਨੇ
ਹਾਂਜੀ ਸਰ ਸਰ
ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਰੇ ਕਰਾਓ ਮੇਰੇ।
ਸਰ ਉਹਨਾਂ ਉਹਨਾਂ ਨੇ ਇਹ ਕਹਿੰਦੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ ਗੱਲ ਮੁਕਾਓ
ਅਗਲੀ ਵੀ ਭੱਜ ਗਏ ਅਗਲੀ ਵਾਰੀ ਵੀ ਉਹ ਭੱਜ ਗਏ ਆ ਹਾਂਜੀ
ਆ ਜਾਓ ਆ ਜਾਓ ਆ ਮੈਂ ਆ ਮੈਂ ਖੜਾ ਨਾ ਇੱਕ ਇੱਕ ਰੇੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਠੀਕ ਆ ਸਰ।
ਇੱਕ ਇੱਕ ਰੇੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਠੀਕ ਆ ਸਰ
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ।
ਠੀਕ ਆ ਸਰ।
ਠੀਕ ਆ ਕਿਸੇ ਨੂੰ 1 ਰੁਪਈਆ ਨਹੀਂ ਦੇਣਾ, ਜੁੱਤੀਆਂ ਮਾਰ ਕੇ ਭਜਾਓ ਨਾ, ਜੁੱਤੀਆਂ ਮਾਰ ਕੇ।
ਦੇ ਦਿਓ ਆ
ਠੀਕ ਆ ਸਰ
ਪਰ ਉਹ ਤਾਂ ਕ- ਪਰਸੋਂ ਕਹਿੰਦੇ ਵੀ ਅਸੀਂ ਆ ਗੋਗੀ ਸਾਹਿਬ
ਨੰਬਰ ਲਿਖ ਲਓ
ਆ ਲਈਓ ਭਾਜੀ ਨੰਬਰ ਆਪਣਾ।
ਕੋ ਗਏ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਲਾਈ ਜਾਓ ਮੰਡੀ ਦੇ ਆਪੇ ਪੈਸੇ ਇਕੱਠੇ ਕਰਕੇ ਦੇਵਾਂਗੇ
ਨੰਬਰ ਲਿਖ ਲਓ।
ਜਿਹੜੇ ਐਸਐਚਓ ਸਾਹਿਬ ਆ ਗਏ
ਜਿਹੜੇ।
ਤੁਸੀਂ ਆਏ ਹੋ ਜਦੀ ਭੱਜ ਕੇ ਤੁਹਾਡੇ ਅੱਗੇ
ਅੱਛਾ ਯਾਰ ਉਹ ਥਾਣਾ ਜਿਹੜਾ ਤੁਹਾਡੇ ਹੁੰਦੇ ਏਡਾ ਮਾਫੀਆ ਚੱਲਦਾ ਪਿਆ ਯਾਰ।
ਜਦੋਂ ਮੈਂ ਆਇਆ
ਨਹੀਂ ਬੰਦੇ ਉਹ ਇੱਕ ਦਿਓ, ਇੱਕ ਨਾਂ ਲਿਖਾਓ ਜੀ, ਕਿਹੜੇ ਕਿਹੜੇ ਨੇ ਇਹਨਾਂ ਤੋਂ ਨਹੀਂ ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ।
ਨਾਂ ਲਿਖਾਓ ਆਪਾਂ ਅੰਦਰ ਦਿੰਦੇ ਆ ਉਹਨਾਂ ਨੂੰ
ਲਿਖੋ
ਲਿਖੋ ਐਪਲੀਕੇਸ਼ਨ ਲਿਖ ਕੇ ਪੰਜ ਬੰਦਿਆਂ ਨੂੰ ਨਾਲ
ਹਲੋ ਪੇਪਰ ਦਿਓ ਆ ਪੰਜ ਬੰਦੇ ਤੋਂ ਲਿਖਾਓ ਜੀ ਦਰਖਾਸਤ, 10 ਬੰਦੇ ਤੋਂ।
ਪੰਜ ਮੈਂਬਰੀ ਕਮੇਟੀ ਬਣਾਓ।
ਪਰਚਾ ਠੋਕ ਕੇ ਦੇਣਾ ਜੀ ਐਨ ਜਿੱਥੇ ਵੀ ਇਹ ਚੱਕ ਲਓ ਰਾਤੋਂ ਰਾਤ
ਮੈਂ ਛੇਤੀ ਯਾਰ ਹੋਰ ਹੀ ਉਲਟ ਗੱਲਾਂ ਕਰੀ ਜਾਂਦਾ
ਇਹ ਬਈ ਲੁੱਟੀ ਜਾਂਦੇ ਗਰੀਬਾਂ ਨੂੰ, ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ।
ਹਾਂਜੀ ਸਰ
ਆਹ ਬੰਦਾ ਅਸਤਾ ਰਿਪੋਰਟ ਆ, ਮੈਂ ਆਪਣਾ ਮੁੰਡਾ ਇੱਥੇ ਛੱਡਿਆ ਸੀ, ਮੈਨੂੰ ਹਫਤੇ ਤੋਂ ਰਿਪੋਰਟ ਸੀਗੀ।
ਹਾਂਜੀ ਹਾਂਜੀ ਆਏ ਅਗਲੀ ਵਾਰੀ ਵੀ ਆਏ ਆ
ਆ ਮੈਨੂੰ ਸਾਰੀ ਆ ਮੈਨੂੰ ਖੁਫੀਆ ਰਿਪੋਰਟ ਸਾਰੀ ਦਿੱਤੀ ਇਹਨੇ ਵੀ 127 ਰੇੜੀਆਂ ਲੱਗਦੀਆਂ ਨੇ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਸਾਰੀ ਰਿਪੋਰਟ ਦਿੱਤੀ ਆ ਬੰਦੇ ਪੈਸੇ ਇਕੱਠੇ ਕਰਕੇ ਜੇ 150 ਬੰਦੇ ਤੋਂ ਪੈਸੇ ਇਕੱਠੇ ਕਰਦੇ ਆ 20 ਬੰਦਿਆਂ ਦੀ ਕਾਰਪੋਰੇਸ਼ਨ ਵਾਲੇ ਨੂੰ ਦੇ ਦਿੰਦੇ ਨੇ ਆਹ ਇਹਨਾਂ ਨੂੰ ਇਹ ਨਾਲ ਮਿਲੇ ਮਾਫੀਆ।
ਹਾਂਜੀ ਹਾਂਜੀ।
ਤੁਹਾਨੂੰ ਤਾਂ ਸਸਪੈਂਡ ਸਵੇਰੇ ਮੈਂ ਹੋਏ ਲੋਣਾ ਤੂੰ ਤੇ ਅਜੇ ਤਾਂ ਤੁਸੀਂ ਤਾਂ ਆਪਣੀ ਬੋਰੀਆ ਬਿਸਤਰਾ ਬੰਨ ਲਓ। ਕਾਕਾ ਤੁਹਾਨੂੰ ਦੱਸੂ ਤੈ ਵੀ ਕਰੀ ਦੀ ਕਿੱਦਾਂ। ਇਹ ਗਰੀਬਾਂ ਦਾ ਖੂਨ ਜਿਹੜੇ ਆ ਵਿਚਾਰੇ 5-5 ਰੁਪਏ ਕਿਲੋ ਸਬਜ਼ੀ ਵੇਚਦੇ ਆ ਨਾ, ਇਹਨਾਂ ਦਾ ਖੂਨ ਤੁਸੀਂ ਜਿੱਦਾਂ ਪੀਤਾ ਨਾ ਇਹ ਤੁਹਾਡਾ ਤੁਹਾਡਾ ਕਢਾਊਂਗਾ ਤੇ ਭਾਜੀ ਐ ਕਰੋ, ਇਹਨਾਂ ਇਹ ਇੱਕ ਯਾਰ ਦਰਖਾਸਤ ਲਿਖਾਓ ਹੁਣੇ
ਸਰ ਸਵੇਰੇ 4 ਵਜੇ ਉੱਠਦੇ
ਲਿਖਾ ਦੇਣੇ, ਲਿਖਾ ਦੇਣੇ ਸਰ
ਪੰਜ ਜਾਣੇ ਥਾਣੇ ਚੱਲੋ, ਮੈਂ ਵੀ ਨਾਲ ਚੱਲਦਾ, ਚਲੋ।
ਠੀਕ ਹੈ, ਠੀਕ ਹੈ ਜੀ।
ਐਫ ਆਈ ਆਰ ਆਓ ਨਾਲ ਚੱਲੋ ਔਰ ਧਿਆਨ ਨਾਲ ਸਾਰੇ ਜਾਣੇ ਸੁਣ ਲਓ, ਜਿੰਨੇ ਵੀ ਖੜੇ ਬਾਕੀਆਂ ਨੂੰ ਮੈਸੇਜ ਲਾ ਦਿਓ।
ਠੀਕ ਆ ਜੀ
ਜੇ ਕੋਈ ਇੱਧਰ ਉਹਨਾਂ ਦਾ ਕੋਈ ਚੇਲਾ ਬਾਲਕਾ ਖੜਾ, ਉਹਨੂੰ ਜਾ ਕੇ ਦੱਸ ਦਿਓ ਕਿ ਭਾਈ ਇੱਥੇ ਮੈਂ ਮਾਫੀਆ ਰਾਜ ਨਹੀਂ ਚੱਲਣ ਦੇਣਾ, ਨਾ ਮੈਂ ਗੁੰਡਾ ਰਾਜ ਚੱਲਣ ਦੇਣਾ।
ਠੀਕ ਆ ਜੀ ਹਾਂ ਠੀਕ ਹੈ ਜੀ, ਠੀਕ ਹੈ।
ਨਾ ਮੈਂ ਇੱਥੇ ਨਸ਼ਾ ਵਿਕਣ ਦੇਣਾ, ਨਾ ਮੈਂ ਇੱਥੇ ਕੋਈ ਗੁੰਡਾਗਰਦੀ ਹੋਣ ਦੇਣੀ ਹੈ।
ਹਾਂਜੀ ਠੀਕ ਆ ਸਰ।
ਤੇ ਚੱਕ ਕੇ ਅੰਦਰ ਸੁੱਟਾਂਗੇ ਲੱਤਾਂ ਭੰਨ ਕੇ। ਪੰਜਾਬੀ ਦੇ ਵਿੱਚ ਇਹ ਚ ਕੋਈ ਲਿਹਾਜ਼ ਨਹੀਂ ਹੈਗੀ। ਹਾਂ ਬਸ ਆਹ ਚੀਜ਼ ਧਿਆਨ ਰੱਖ ਲੈਣ ਬਸ।
ਬਿਲਕੁਲ ਸਹੀ ਗੱਲ ਹੈ
ਕਿਸੇ ਨੂੰ ਕਾਰਪੋਰੇਸ਼ਨ ਦਾ ਇੱਥੇ ਬੰਦਾ ਆਇਆ ਕਰੂਗਾ ਮੰਡੀ ਜਦੋਂ ਮਹੀਨੇ ਬਾਅਦ ਲੱਗਦੀ ਹੈ ਨਾ ਉਹ ਕਾਕਾ ਹੈਲੋ ਮਹੀਨੇ ਦਾ 1000 ਰੁਪਇਆ ਨਾ।
ਤੁਸੀਂ ਪਹਿਲਾਂ ਵੀ ਆਹੀ ਗੱਲ ਕਹਿ ਕੇ ਗਏ ਸੀਗੇ ਜੀ
ਹੁਣ ਇਹ ਫੇਸ ਆਪਾਂ ਦੁਬਾਰਾ ਹੋਇਆ
ਹੈ? ਤੇ ਹਰ ਹਫਤੇ ਲੈਂਦੇ ਹੋ ਤੁਸੀਂ? ਇਹ ਹਰ ਹਫਤੇ ਲੈਂਦੇ ਨੇ?
ਨਹੀਂ ਮਹੀਨੇ ਬਾਅਦ।
ਮਹੀਨੇ ਦਾ ਜੀ ਮਹੀਨੇ ਦਾ।
ਠੀਕ ਆ। ਮਹੀਨੇ ਦਾ ਮੇਰਾ ਕਾਰਪੋਰੇਸ਼ਨ ਦਾ ਇੱਕ ਅਫਸਰ ਸੀਨੀਅਰ ਆਊਗਾ ਸੁਪਰਡੈਂਟ ਲੈਵਲ ਦਾ ਬੰਦਾ।
ਠੀਕ ਆ ਠੀਕ ਹੈ ਜੀ।
ਇੱਥੇ ਕੁਰਸੀ ਢਾ ਕੇ ਬੈਠੂਗਾ।
ਹਾਂਜੀ ਹਾਂਜੀ
ਜਿੰਨੀਆਂ ਰੇੜੀਆਂ ਤੁਹਾਡੀਆਂ ਗਿਣ ਕੇ ਜੋ ਤੁਹਾਡਾ ਸਰਕਾਰੀ ਪੈਸਾ ਉਹ ਤੁਹਾਡੀ ਰਸੀਦ ਕੱਟ ਜਾ ਕਰੂਗਾ।
ਹਾਂਜੀ ਠੀਕ ਆ ਠੀਕ ਆ ਸਰ
ਠੀਕ ਹੈ ਜੀ
ਇੱਕ ਬਿਲਕੁਲ ਅ, ਦੋ ਦਿਨ ਰੁਕ ਕੇ ਆਓ ਤੁਹਾਡਾ ਮੈਂ ਇੱਥੇ ਸਰਕਾਰੀ ਮੀਟਰ ਲਵਾ ਦਿੰਦਾ।
ਠੀਕ ਆ ਸਰ
ਉਸ ਤੋਂ ਸਾਰਾ ਆਪਣਾ ਬਿਜਲੀ ਇਹ ਹੁਣ ਕਿੱਥੋਂ ਲਿਆ ਕਨੈਕਸ਼ਨ ਕੁੰਡੀ ਆ
ਜਨਰੇਟਰ ਹੈਗਾ ਜੀ ਇਹਦਾ ਰੈਂਟ ਪੇ ਕਰੀਦਾ ਜੀ 20 ਰੁਪਏ ਜਾਂ 30
ਕਿਰਾਏ ਤੇ
ਕੋਈ ਗੱਲ ਨਹੀਂ ਫਿਰ ਤੁਸੀਂ ਆਪਣਾ ਜਨਰੇਟਰ ਸਾਰੇ ਇਕੱਠੇ ਹੋ ਕੇ ਯੂਨੀਅਨ ਬਣਾ ਲਓ ਉਹਦਾ ਆਪਣਾ ਜਨਰੇਟਰ ਆਪਣਾ ਲੈ ਲਓ ਯਾਰ।
ਰੁਪਏ ਠੀਕ ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਠੀਕ ਆ ਸਰ
ਤੁਹਾਨੂੰ ਜਿਹੜੀ ਮਦਦ ਦੀ ਲੋੜ ਆ ਅਸੀਂ ਕਰਾਂਗੇ।
ਠੀਕ ਹੈ ਸਰ
ਠੀਕ ਆ ਸਰ
ਪਰ ਐਵੇਂ ਨਾ ਹੁਣ ਹਿੰਦੁਸਤਾਨ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਆ 76 ਸਾਲ।
ਹਾਂਜੀ ਹਾਂਜੀ।
ਸਮਝੇ ਹੁਣ ਹੁਣ ਉਹ ਗੁਲਾਮ ਨਾ ਬਣੋ।
ਠੀਕ ਆ ਸਰ ਠੀਕ ਆ ਜੀ।
ਭਗਤ ਸਿੰਘ ਸਰਾਭੇ ਵਰਗੀ ਰੂਹ ਲੈ ਕੇ ਆਓ ਆਪਣੇ ਚ।
ਅੱਛਾ ਜੀ।
ਆ ਲੈ ਅੜੀ ਤੇਰੀ
ਤੁਸੀਂ ਹਿੰਮਤ ਦਿਖਾਈ ਆ ਨਾ ਜਿਵੇਂ ਉਵੇਂ ਇਹਨਾਂ ਨੂੰ ਦੇਖ ਕੇ ਭੱਜ ਗਿਆ ਜਦੋਂ ਮੈਂ ਪਹੁੰਚਿਆ ਫਿਰ ਇਹ ਇਹਨਾਂ ਨੇ ਸਟੈਂਡ ਲਿਆ ਜੀ ਬਹੁਤ।
ਡਰਨਾ ਨਹੀਂ ਹੈਗਾ ਇਹ ਗੱਲ ਸੁਣ ਲਓ ਡਰਨਾ ਨਹੀਂ ਹੈਗਾ।
ਕੋਈ ਬੋਲਦਾ ਨਹੀਂ ਉਹਦਾ ਦਬਕਾ ਹੁੰਦਾ ਬੋਲਦਾ ਨਹੀਂ ਕੋਈ
ਇਹ ਇਹ ਚੋਰਾਂ ਤੋਂ ਇਹ ਨਾ ਗੁੰਡਿਆਂ ਤੋਂ ਬਿਲਕੁਲ ਨਹੀਂ ਡਰਨਾ। ਠੀਕ ਹੈ ਇਹ ਬਰਸਾਤੀ ਡੱਡੂ ਨੇ ਸਾਰੇ ਟੋਬੇ 'ਚ ਵੜ ਕੇ ਅਸੀਂ ਕੱਢ ਲੈਣੇ ਆ। ਹੁਣ ਨਹੀਂ ਕੱਢਾਂਗੇ ਸਵੇਰ ਤੱਕ ਨਿਕਲੇ ਆਣਗੇ।
ਹਾਂਜੀ ਹਾਂਜੀ
ਜਾਓ ਜਾ ਕੇ ਲਿਖਾਓ ਐਫ ਆਈ ਆਰ ਚਲੋ ਚਲੋ ਉੱਥੇ ਚਲੋ।
ਲੱਗਿਆ ਜੀ ਨਾਲ ਜਾਓ ਜਾਓ ਨਾ।
ਆਓ ਇਸ ਤੇ ਵੀ ਗੱਲ ਕਰਨੀ।
ਜਨਾਬ ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਬਹੁਤ ਸਾਲ ਲੱਗਦੀ ਰਹੀ ਹੈ ਜਨਾਬ। ਜਦੋਂ ਤੁਸੀਂ ਸਕੂਟਰ ਤੇ ਬੰਦ ਕਰਾ ਕੇ ਗਏ ਸੀ ਹਾਂਜੀ ਹਾਂਜੀ ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਰਹੀ ਇੰਨੇ ਸਾਲ।
ਚਿੰਤਾ ਨਾ ਕਰੋ ਚਿੰਤਾ ਨਾ ਕਰੋ ਕਿਹੜਾ ਪ-
ਗੱਲ ਕਰੇ ਜੀ
ਕਿਹੜਾ ਹੈ ਅ- ਸਰਦਾਰ ਜੀ ਇਹ ਕਿੱਥੋਂ ਦਾ?
ਇਹ ਦੁੱਗਰੀ ਵਾਲੇ ਸਾਈਡ ਦਾ ਜੀ।
ਕੋਈ ਨਹੀਂ ਲਾਈਟਾਂ ਤੁਸੀਂ ਆਪਣੀਆਂ ਕਿਉਂ ਨਹੀਂ ਲੈ ਕੇ- ਲੈ ਕੇ ਖਰੀਦ ਕੇ ਲਾਉਂਦੇ ਯਾਰ?
ਸਰ ਹੁਣ ਜਨਰੇਟਰ ਆਈ ਉਹਦੇ ਸੋ
ਯਾਰ ਜਨਰੇਟਰ ਆਪਣਾ ਇੱਕ ਲੈ ਲਓ ਸਾਰੇ ਜਣੇ ਰਲ ਕੇ।
ਕੋਈ ਸਰ ਪੇ ਕਰ ਸਕਦਾ ਕੋਈ ਨਹੀਂ ਕਰ ਸਕਦਾ।
ਬਾਕੀ ਮੈਂ ਕਰ ਦਿੰਦਾ ਯਾਰ।
ਚਲੋ ਠੀਕ ਹੈ ਜੀ।
ਫਿਰ ਠੀਕ ਆ? ਇੱਕ ਸਾਲ ਦੀਆਂ ਰਸੀਦਾਂ ਚਾਹੀਦੀਆਂ ਇੱਥੋਂ ਦੀਆਂ ਸਾਰੀਆਂ। ਨੰਬਰ 1 130 ਰੇੜੀਆਂ ਲੱਗਦੀਆਂ ਇੱਥੇ। 130 ਬੈਂਚਾਂ ਦੀਆਂ ਮੈਨੂੰ ਰਸੀਦਾਂ ਚਾਹੀਦੀਆਂ। ਇੱਥੇ ਇੱਕ ਬੰਦਾ ਜਿੱਦਣ ਮੰਡੀ ਲੱਗਦੀ ਆ 130 ਰਸੀਦਾਂ ਕੱਟ ਕੇ ਇੱਕ ਬੰਦਾ ਦੇਖੋ ਪੈਸੇ ਲੈ ਕੇ ਆਊ 130 ਬੰਦਿਆਂ ਦੇ।
ਜਿੰਨੇ ਵੀ ਅੱਡੇ ਲੱਗਦੇ ਜੀ, 35 ਲੱਗਦੇ 40 ਲੱਗਦੇ।
ਜਿੰਨੇ ਵੀ ਲੱਗਦੇ ਆ ਜੋ ਵੀ ਲੱਗਦੇ ਆ। ਠੀਕ ਆ? ਇੱਥੇ ਜਿਹੜੇ ਤੇਰੇ ਪਾਲੇ ਗੁਰਗੇ ਨੇ ਮੇਰੀ ਗੱਲ ਸੁਣ ਲੈ ਪੰਜਾਬੀ ਦੇ ਵਿੱਚ ਕਾਕਾ ਜੇ ਮੈਂ ਤੈਨੂੰ ਲਿਆਣਾ ਜਾਂਦਾ ਮੈਂ ਭੇਜਣਾ ਵੀ ਜਾਂਦਾ।
ਨਹੀਂ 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 ਸਰ ਜਿੱਦਾਂ ਜੀ ਜੀ
ਸਮਝ ਗਿਆ ਨਾ? ਇੱਥੇ ਇੱਕ ਪੰਡਤ
ਜੀ ਸਰ।
ਟਿਨੀ ਸੂਬੇਦਾਰ ਇੱਕ ਰ- ਹੋਰ ਰਵੀ ਰਵੀ।
ਜੀ ਸਰ।
ਇਹ ਚਾਰ ਬੰਦੇ ਤੁਹਾਡੇ ਗੈਂਗ ਚ ਨਾਲ ਰਲੇ ਹੋਏ ਨੇ।
ਸਾਡਾ ਕੋਈ ਬੰਦਾ ਨਹੀਂ। ਨਾ ਮੈਂ ਇੱਥੇ ਕਿਸੇ ਨੂੰ ਕਹਿਣਾ
ਇਹ ਪੈਸੇ ਇਕੱਠੇ ਕਰਕੇ ਦਿੰਦੇ ਨੇ। ਇਹ ਸਾਰੀ ਦੁਨੀਆ ਬੋਲੋ ਯਾਰ ਬੋਲੋ ਦੱਸੋ ਆ ਆ ਦੇਖੋ।
ਆ ਬੋਲੋ ਯਾਰ ਦੇਖੋ ਤੁਹਾਨੂੰ ਦੱਸਤਾ ਜੀ। 15 ਮਹੀਨਿਆਂ ਦੇ ਤੁਹਾਨੂੰ ਦੱਸਿਆ ਹੀ ਆ ਪੰਜ ਨੇ ਪਾ- ਪਾਪਾ ਦੇ ਤਿੰਨ ਆ, ਕਿਸੇ ਕੋਲ ਕਿਸੇ ਕੋਲ ਨਹੀਂ।